ਜਦ ਮੈਨੂੰ ਇੰਡੀਆ ਦੀ ਜਰਸੀ ਮਿਲੀ, ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਬਿਲਕੁਲ ਵੀ ਕਿ ਹਾਂ, ਮੈਂ ਇੰਡੀਆ ਦੀ ਜਰਸੀ ਪਾ ਕੇ ਖੇਡੂੰਗੀ। ਤਾਂ it was ਮੇਰਾ ਡ੍ਰੀਮ ਕਮ ਟਰੂ ਹੈ, ਪਰ ਹਾਲੇ ਵੀ ਮੈਂ ਸੈਟਿਸਫਾਈਡ ਨਹੀਂ ਹਾਂ ਕਿਉਂਕਿ ਫਸਟ ਟੂਰ ਸੀਗਾ, ਮੈਂ ਅੱਗੇ ਬਹੁਤ ਖੇਲਣਾ ਇੰਡੀਆ ਵੱਲੋਂ। ਝਿੜਕਾਂ, ਮੈਨੂੰ ਥੱਪੜ ਵੀ ਪਏ ਨੇ ਗਰਾਊਂਡ 'ਚ। ਕਵਾਂ ਮੈਨੂੰ ਕੁੜੀਆਂ ਵਾਂਗੂ ਕਦੀ ਰੱਖਿਆ ਨਹੀਂ, ਮਤਲਬ ਹਾਂ ਕੁੜੀ ਹਾਂ, ਬਹੁਤ ਮਾਣ ਹੈ ਵੀ ਕੁੜੀ ਹਾਂ, ਪਰ ਐ ਨਹੀਂ ਵੀ ਮੁੰਡਿਆਂ ਨਾਲੋਂ ਘੱਟ ਆ, ਮੈਂ ਓਨਾ ਹੀ ਭੱਜਦੀ ਹਾਂ ਜਿੰਨਾ ਮੁੰਡੇ ਭੱਜਦੇ ਨੇ। ਤਾਂ ਮੇਰਾ ਉਹ ਰਹੇਗਾ ਕਿ ਮੈਂ ਆਪਣੀ ਕੰਟਰੀ ਲਈ ਫੀਫਾ ਨੂੰ ਰਿਪਰੈਜ਼ੈਂਟ ਕਰਨਾ, ਫੀਫਾ 'ਚ ਆਪਣੀ ਕੰਟਰੀ ਨੂੰ ਰਿਪਰੈਜ਼ੈਂਟ ਕਰਨਾ ਹੈ, ਰਿਪਰੈਜ਼ੈਂਟ ਨਹੀਂ ਕਰਨਾ, ਕੱਪ ਲੈ ਕੇ ਆਉਣਾ ਆਪਣੀ ਕੰਟਰੀ ਲਈ। ਜਿਹਦੇ ਵਿੱਚ ਨੇਪਾਲ, ਭੂਟਾਨ, ਬੰਗਲਾਦੇਸ਼ ਅਤੇ ਇੰਡੀਆ ਨੇ ਭਾਗ ਲਿੱਤਾ ਸੀ। ਅਸੀਂ ਬੰਗਲਾਦੇਸ਼ ਤੋਂ ਫਾਈਨਲ ਟਾਈ ਬ੍ਰੇਕਰ 'ਚ ਹਾਰ ਗਏ। ਤਾਂ ਸਿਲਵਰ ਮੈਡਲ ਸਾਡਾ, ਉਹ ਗੋਲਡ ਬੰਗਲਾਦੇਸ਼ ਦਾ ਸੀ ਇਸ ਵਾਰ। ਮੈਂ ਰੋਈ ਵੀ ਬਹੁਤ ਕਿਉਂਕਿ ਮੈਨੂੰ ਚਾਂਸ ਘੱਟ ਮਿਲਿਆ। ਮੈਂ ਮੰਮਾ ਨੂੰ ਬਹੁਤ ਗੱਲਾਂ ਸ਼ੇਅਰ ਕੀਤੀਆਂ ਵੀ ਮੰਮਾ, ਮੈਨੂੰ ਚਾਂਸ ਨਹੀਂ ਮਿਲਿਆ, ਇਹ ਮਤਲਬ ਬਹੁਤ ਕੁਝ ਗੱਲਾਂ ਕੀਤੀਆਂ ਮੈਂ, ਪਰ ਬਹੁਤ ਕੁਝ ਸਿੱਖਿਆ ਮੈਂ। ਪੇਸ਼ੈਂਸ ਕਿਵੇਂ ਰੱਖਣਾ ਉਹ ਸਭ ਤੋਂ ਪਹਿਲਾਂ ਮੈਂ ਉਹ ਸਿੱਖਿਆ।
ਮਦਰ ਵੀ ਫੁੱਟਬਾਲ ਖੇਡਦੇ ਆ ਕਿ ਨਹੀਂ, ਕਿ ਉਹ ਕੋਈ ਹੋਰ ਗੇਮ ਖੇਡਦੇ ਆ?
ਕਿ ਮੇਰੇ ਹਿਸਾਬ ਨਾਲ ਤਾਂ ਕਿਸੇ ਨੇ ਸੱਚ ਹੀ ਕਿਹਾ ਵੀ ਜਿੱਥੇ ਰੱਬ ਨਹੀਂ ਉੱਥੇ ਮਾਂ ਹੁੰਦੀ ਹੈ। ਮੇਰੇ ਲਈ ਤਾਂ ਰੱਬ ਤੋਂ ਵੀ ਉੱਤੇ ਹੈ ਮੇਰੀ ਮਾਂ।
ਜੋ ਫਾਦਰ ਨੇ ਇਹਨਾਂ ਵਾਸਤੇ ਕੀਤਾ ਹੈ, that was amazing. ਮੈਂ ਸਾਰਾ ਕ੍ਰੈਡਿਟ ਆਪਣੇ ਹਸਬੈਂਡ ਨੂੰ ਦੇਣਾ ਚਾਹੂੰਗੀ ਇਹਦੇ 'ਚ। ਤਾਂ ਜਦੋਂ ਸ਼ੁਰੂ 'ਚ ਇਹਨਾਂ ਦੀ ਟ੍ਰੇਨਿੰਗ ਕਰਾਈ, I still remember the day, ਵੱਡੀ ਬੇਟੀ ਨੂੰ ਇਹਨਾਂ ਨੇ ਦੌੜਨ ਲਾਇਆ ਤਾਂ ਉਹ ਆਪਣਾ ਢਿੱਡ ਫੜ ਕੇ ਲੇਟ ਗਈ ਲਿਟਰਲੀ, ਮਤਲਬ ਉਹਦੇ ਤੋਂ ਉੱਠਿਆ ਨਹੀਂ ਜਾ ਰਿਹਾ ਸੀ। ਤਾਂ ਮੈਂ ਉੱਥੇ ਆਈ ਵਾਸ ਸਕਰੀਮਿੰਗ ਕਿ ਬਸ ਕਰੋ, ਬਸ ਕਰੋ। ਤਾਂ he said, "You get out of the ground, ਜੇ ਤੂੰ ਇਹ ਰੌਲਾ ਰੌਲਾ ਪਾਉਣਾ ਹੈ।" ਤਾਂ ਮੈਂ ਕਹਿ ਰਹੀ ਸੀ, ਹੁਣ ਤੁਸੀਂ ਕੁੜੀ ਮਾਰਨੀ ਹੈ ਵੀ ਆਹ ਕੀ ਆ, ਆਹ ਕੀ ਸਿਸਟਮ ਹੈ, ਐਦਾਂ ਨਹੀਂ ਚੱਲੇਗਾ। ਉਹ ਕਹਿਣਗੇ, ਐਦਾਂ ਨਹੀਂ ਹੁੰਦਾ ਹੁੰਦਾ, ਜੇ ਗੇਮ ਇਹਨੇ ਕਰਨੀ ਹੈ ਤਾਂ ਐਦਾਂ ਹੀ ਹੋਏਗਾ। ਤਾਂ ਨੈਕਸਟ ਡੇ ਕਦੀ ਕੂਹਣੀ ਵੱਜੀ ਹੋਣੀ, ਕਦੀ ਮੂੰਹ ਇੱਥੋਂ ਛਿੱਲਿਆ ਹੋਣਾ, ਕਦੀ ਗੋਡੇ ਛਿੱਲੇ ਹੋਣੇ।
ਕਈ ਵਾਰੀ ਗਰਾਊਂਡ ਦੇ ਵਿੱਚ ਇਹਨਾਂ ਨੂੰ ਐਜ਼ ਏ ਕੋਚ ਮੈਂ ਇਹਨਾਂ ਨੂੰ ਕਰਾਉਂਦਾ ਰਿਹਾ। ਮੈਂ ਕਿਹਾ ਉੱਥੇ ਫਾਦਰ ਨਹੀਂ, ਉੱਥੇ ਐਜ਼ ਏ ਕੋਚ ਫਾਦਰ ਘਰ।
ਇੱਕ ਵਾਰ ਦਰਸ਼ਕਾਂ ਨੂੰ ਮੈਡਲ ਜ਼ਰੂਰ ਦਿਖਾ ਦਿਓ, ਕਿਉਂਕਿ ਇਹ ਮੈਡਲ ਇੰਨੇ ਸੌਖੇ ਨਹੀਂ ਮਿਲਦੇ। ਮੈਡਲ ਲੈਣ ਵਾਸਤੇ ਪੂਰੀ ਜੀ ਜਾਨ ਲੱਗਦਾ, ਬੜੀਆਂ ਸੱਟਾਂ ਖਾਣੀਆਂ ਪੈਂਦੀਆਂ, ਬੜੇ ਸੈਕਰੀਫਾਈਸ ਕਰਨੇ ਪੈਂਦੇ ਆ, ਬੜੇ ਤਿਆਗ ਕਰਨੇ ਪੈਂਦੇ ਆ। ਸਵੇਰੇ ਛੇਤੀ ਉੱਠਣਾ ਵੀ ਪੈਂਦਾ, ਦੁਪਹਿਰੇ ਵੀ ਭੱਜਣਾ ਪੈਂਦਾ, ਫਿਰ ਜੇ ਸਰੀਰ ਅਲਾਓ ਵੀ ਨਹੀਂ ਕਰਦਾ, ਦਿਮਾਗ ਕਈ ਵਾਰ ਅਲਾਓ ਨਹੀਂ ਕਰਦਾ, ਉਹ ਸਾਰੀਆਂ ਚੀਜ਼ਾਂ ਕਰਨੀਆਂ ਪੈਂਦੀਆਂ।
On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਅਕਸਰ ਗੱਲ ਹੁੰਦੀ ਹੈ ਕਿ ਕੁੜੀਆਂ ਕਿਸੇ ਵੀ ਫੀਲਡ ਦੇ ਵਿੱਚ ਪਿੱਛੇ ਨਹੀਂ ਹੈ, ਚਾਹੇ ਉਹ ਸਪੋਰਟਸ ਦੀ ਗੱਲ ਹੋਵੇ, ਫਿਰ ਚਾਹੇ ਚੰਨ ਤੇ ਜਾਣ ਦੀ ਗੱਲ ਹੋਵੇ, ਕਿਸੇ ਵੀ ਫੀਲਡ ਦੇ ਵਿੱਚ ਧੀਆਂ ਅੱਜ ਪਿੱਛੇ ਨਹੀਂ। ਇਸ ਕਰਕੇ ਹੀ ਮਾਪੇ ਧੀਆਂ ਤੇ ਹੁਣ ਪੂਰਾ ਮਾਣ ਕਰਦੇ ਆ। ਉਹ ਸਮਾਂ ਲੱਥ ਗਿਆ ਜਦੋਂ ਕਿਹਾ ਜਾਂਦਾ ਸੀ ਕਿ ਕੁੜੀ ਘਰ ਦਾ ਸ਼ਿੰਗਾਰ ਹੁੰਦੀ ਹੈ। ਅੱਜ ਕੁੜੀ ਹਰ ਥਾਂ ਦੇ ਉੱਤੇ ਅੱਵਲ ਆ ਰਹੀ ਹੈ। ਗੱਲਬਾਤ ਕਰਾਂਗਾ ਮੈਂ ਇੱਕ ਅਜਿਹੀ ਧੀ ਨਾਲ ਜਿਸ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣਾ ਨਾਮਣਾ ਖੱਟਿਆ ਔਰ ਅਜਿਹੀ ਗੇਮ ਜਿਹੜੀ ਕਿ ਲੋਕ ਸੋਚਦੇ ਆ ਕਿ ਸਿਰਫ ਮੁੰਡੇ ਹੀ ਇਸ ਨੂੰ ਵਧੀਆ ਖੇਡ ਸਕਦੇ ਆ, ਮਤਲਬ ਫੁੱਟਬਾਲ। ਸੋ ਮੇਰੇ ਨਾਲ ਇਸ ਵਕਤ ਗੁਰਨਾਜ਼ ਮੌਜੂਦ ਨੇ। ਗਲ 'ਚ ਪਾਇਆ ਮੈਡਲ ਇਹਨਾਂ ਦੀ ਸ਼ੋਭਾ ਹੋਰ ਵਧਾ ਰਿਹਾ ਹੈ। ਵੈਸੇ ਤਾਂ ਇਹਨਾਂ ਦਾ ਪੂਰਾ ਪਰਿਵਾਰ ਹੀ ਫੁੱਟਬਾਲ ਵਾਲਾ, ਸਾਰਿਆਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਪੂਰੇ ਪਰਿਵਾਰ ਦੇ ਵਿੱਚ ਸਾਰੇ ਹੀ, ਚਾਹੇ ਉਹ ਪਿਤਾ ਜੀ ਨੇ, ਚਾਹੇ ਤਾਇਆ ਜੀ ਨੇ, ਚਾਹੇ ਚਾਚਾ ਜੀ ਨੇ, ਸਾਰੇ ਹੀ ਫੁੱਟਬਾਲ ਦੇ ਪਲੇਅਰ ਨੇ ਔਰ ਵੱਖ-ਵੱਖ ਥਾਵਾਂ ਦੇ ਉੱਤੇ ਅੱਛੀ ਰੈਂਕਿੰਗ ਦੇ ਉੱਤੇ ਖੇਡੇ ਹੋਏ ਆ। ਪਹਿਲਾਂ ਗੁਰਨਾਜ਼ ਨਾਲ ਗੱਲ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ।
Thank you, thank you so much sir.
ਤੁਸੀਂ ਆਪਣੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਜਿਹੜਾ ਇਹ ਮੈਡਲ ਪਾਇਆ ਇਹ, ਤੇ ਫਿਰ ਆਪਾਂ ਗੱਲ ਕਰਾਂਗੇ ਤੁਹਾਡੇ ਸਫ਼ਰ ਦੀ।
ਮੇਰਾ ਨਾਮ ਗੁਰਨਾਜ਼ ਕੌਰ ਹੈ। ਮੈਂ ਇਹ ਮੈਡਲ ਸੈਫ ਕੱਪ ਦਾ ਹੈ, ਸੈਫ ਚੈਂਪੀਅਨਸ਼ਿਪ ਜੋ ਹੁਣ ਕਾਠਮੰਡੂ 'ਚ ਹੋਈ ਸੀ, ਨੇਪਾਲ 'ਚ 1 ਤੋਂ 10 ਤੱਕ, ਜਿਹਦੇ ਵਿੱਚ ਨੇਪਾਲ, ਭੂਟਾਨ, ਬੰਗਲਾਦੇਸ਼ ਅਤੇ ਇੰਡੀਆ ਨੇ ਭਾਗ ਲਿੱਤਾ ਸੀ। ਅਸੀਂ ਬੰਗਲਾਦੇਸ਼ ਤੋਂ ਫਾਈਨਲ ਟਾਈ ਬ੍ਰੇਕਰ 'ਚ ਹਾਰ ਗਏ।
ਜੀ।
ਦਾ ਸਿਲਵਰ ਮੈਡਲ ਸਾਡਾ, ਗੋਲਡ ਬੰਗਲਾਦੇਸ਼ ਦਾ ਸੀ ਇਸ ਵਾਰ।
ਜੀ, ਚਲੋ ਹਾਰ ਜਿੱਤ ਤਾਂ ਗੇਮ ਦਾ ਇੱਕ ਪਾਰਟ ਹੈ। ਉਮਰ ਤੁਹਾਡੀ 16, ਅੰਡਰ 16 ਖੇਡ ਰਹੇ ਹੋ। ਕਿੰਨੇ ਸਾਲ ਤੋਂ ਲੱਗ ਗਏ ਸੀ ਫੁੱਟਬਾਲ 'ਚ?
ਮੈਨੂੰ ਕਿ ਹਾਂ, ਐਜ਼ ਅ ਮੈਂ ਫੁੱਟਬਾਲ ਖੇਡਦੀ ਹਾਂ ਪ੍ਰੋਫੈਸ਼ਨਲੀ, ਐਸਾ ਟ੍ਰੇਨਿੰਗ ਕਰਦਾ ਮੈਨੂੰ 6-7 ਸਾਲ ਹੋ ਗਏ। ਵੈਸੇ ਤਾਂ ਫੁੱਟਬਾਲ ਤਾਂ ਮੈਂ ਬਾਏ ਬਰਥ, ਮਤਲਬ ਛੋਟੇ ਹੁੰਦੇ ਤੋਂ ਹੀ ਫੁੱਟਬਾਲ ਹੀ ਖੇਡੀ ਆ ਮੈਂ। ਤਾਂ ਪ੍ਰੋਫੈਸ਼ਨਲੀ ਮਤਲਬ ਕਿ ਮੈਂ ਹਾਂਜੀ ਪਾਪਾ ਜਦ ਮੈਂ ਪਾਪਾ ਨੂੰ ਕਿਹਾ ਮੈਂ ਫੁੱਟਬਾਲ ਮੈਂ ਹੁਣ ਐਜ਼ ਅ ਪ੍ਰੋਫੈਸ਼ਨਲ ਆਪਣਾ ਕਰੀਅਰ ਚੂਜ਼ ਕੀਤਾ, ਉਦੋਂ ਮੈਨੂੰ 6-7 ਸਾਲ ਹੋ ਗਏ।
ਜੀ, ਤੇ ਹੁਣ ਤੱਕ ਫੁੱਟਬਾਲ ਦੇ ਵਿੱਚ ਤੁਸੀਂ ਕਿਹੜੀ ਕਿਹੜੀ ਉਪਲਬਧੀ ਹਾਸਲ ਕੀਤੀ ਹੈ?
ਇਹ ਮੇਰਾ ਫਸਟ ਇੰਟਰਨੈਸ਼ਨਲ ਟੂਰਨਾਮੈਂਟ ਸੀਗਾ ਇੰਡੀਆ ਵੱਲੋਂ। ਮੈਂ ਹੁਣ ਨੈਸ਼ਨਲ ਖੇਲੀ ਸੀਗੀ ਪਿੱਛੇ ਜੈਪੁਰ, ਜਿਹਦੇ ਵਿੱਚ ਮੈਨੂੰ ਇੱਕ match man of the match ਵੀ ਮਿਲਿਆ ਸੀਗਾ। ਉਹਦੇ ਬੇਸਿਸ ਤੋਂ ਹੀ ਮੈਨੂੰ ਇੰਡੀਆ ਕੈਂਪ 'ਚੋਂ ਕਾਲ ਆਈ ਸੀ। ਤਾਂ ਇਹ ਮੇਰਾ ਫਸਟ ਟੂਰ ਸੀਗਾ ਇੰਡੀਆ ਨਾਲ। That was mind blowing, amazing ਸੀਗਾ। ਬਹੁਤ ਕੁਝ ਸਿੱਖਣ ਨੂੰ ਮਿਲਿਆ ਮੈਨੂੰ, ਪਤਾ ਲੱਗਿਆ ਵੀ ਕਿੱਥੇ ਕਮੀਆਂ ਨੇ, ਕਿਉਂ ਮੈਨੂੰ ਪਲੇਇੰਗ ਟਾਈਮ ਘੱਟ ਘੱਟ ਮਿਲਿਆ, ਮਤਲਬ ਬਹੁਤ ਕੁਝ ਸਿੱਖਣ ਨੂੰ ਮਿਲਿਆ ਮੈਨੂੰ।
ਜੀ, ਤੇ ਹੁਣ ਇੱਕ ਹੋਰ ਖੁਸ਼ੀ ਦੀ ਗੱਲ ਹੈ ਵੀ ਤੁਸੀਂ ਹੁਣ ਇੰਡੀਆ ਦੀ ਟੀਮ ਦੇ ਵਿੱਚ ਵੀ ਖੇਡੋਗੇ। ਉਹ ਕਿਵੇਂ ਖੇਡੋਗੇ ਤੇ ਕੀ ਕੀ ਉਹਦੇ 'ਚ ਜਿਹੜਾ ਹੈ ਬੰਦੇ ਨੂੰ ਕਰਨਾ ਪੈਂਦਾ?
ਇਹ ਸਭ ਹਰ ਇੱਕ ਸਪੋਰਟਸ ਪਰਸਨ ਦਾ, ਕੋਈ ਵੀ ਗੇਮ ਹੋਏ, ਕਿਹੜੀ ਵੀ ਗੇਮ ਦਾ ਬੰਦੇ ਦਾ ਸੁਪਨਾ ਹੁੰਦਾ ਕਿ ਮੈਂ ਆਪਣੇ ਇੰਡੀਆ, ਆਪਣਾ ਝੰਡਾ ਦੂਜੇ ਦੇਸ਼ 'ਚ ਲਹਿਰਾਉਣਾ। ਸਿਰਫ ਇੱਕ ਸਪੋਰਟਸ ਪਰਸਨ ਕਰ ਸਕਦਾ ਦੂਜੇ ਦੇ ਦੇਸ਼ 'ਚ ਜਾ ਕੇ ਝੰਡਾ ਲਹਿਰਾਉਣਾ ਆਪਣਾ। ਤਾਂ ਮੇਰਾ ਇਹ ਛੋਟੇ ਹੁੰਦੇ ਤੋਂ ਮਤਲਬ ਅਸੀਂ ਆਏ, ਮਤਲਬ ਮੈਂ ਅਤੇ ਮੇਰੀ ਸਿਸਟਰ ਦਾ ਇਹੀ ਹੁੰਦਾ ਸੀ ਵੀ ਇੰਡੀਆ ਵੱਲੋਂ ਖੇਡਣਾ। ਤਾਂ ਜਦ ਮੈਨੂੰ ਇੰਡੀਆ ਦੀ ਜਰਸੀ ਮਿਲੀ, ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਬਿਲਕੁਲ ਵੀ ਕਿ ਹਾਂ, ਮੈਂ ਇੰਡੀਆ ਦੀ ਜਰਸੀ ਪਾ ਕੇ ਖੇਡੂੰਗੀ। ਤਾਂ it was ਮੇਰਾ ਡਰੀਮ ਕਮ ਟਰੂ ਹੈ, ਪਰ ਹਾਲੇ ਵੀ ਮੈਂ ਸੈਟਿਸਫਾਈਡ ਨਹੀਂ ਹਾਂ ਕਿਉਂਕਿ ਫਸਟ ਟੂਰ ਸੀਗਾ। ਮੈਂ ਅੱਗੇ ਬਹੁਤ ਖੇਡਣਾ ਇੰਡੀਆ ਵੱਲੋਂ, ਬਹੁਤ ਖੇਡਣਾ ਚਾਹੁੰਦੀ ਹਾਂ ਮੈਂ ਇੰਡੀਆ ਵੱਲੋਂ। ਤਾਂ ਫਸਟ ਟੂਰ ਸੀ, ਥੋੜ੍ਹਾ ਜਿਹਾ ਮਤਲਬ ਹੋਇਆ, ਮੈਂ ਰੋਈ ਵੀ ਬਹੁਤ ਕਿਉਂਕਿ ਮੈਨੂੰ ਚਾਂਸ ਘੱਟ ਮਿਲਿਆ। ਮੈਂ ਮੰਮਾ ਨੂੰ ਬਹੁਤ ਗੱਲਾਂ ਸ਼ੇਅਰ ਕੀਤੀਆਂ ਵੀ ਮੰਮਾ, ਮੈਨੂੰ ਚਾਂਸ ਨਹੀਂ ਮਿਲਿਆ, ਇਹ ਉਹ, ਮਤਲਬ ਬਹੁਤ ਕੁਝ ਗੱਲਾਂ ਕੀਤੀਆਂ ਮੈਂ, ਪਰ ਬਹੁਤ ਕੁਝ ਸਿੱਖਿਆ ਮੈਂ। ਪੇਸ਼ੈਂਸ ਕਿਵੇਂ ਰੱਖਣਾ ਉਹ ਸਭ ਤੋਂ ਪਹਿਲਾਂ ਮੈਂ ਉਹ ਸਿੱਖਿਆ।
ਜੀ, ਵੈਸੇ ਵੀ ਸਪੋਰਟਸਮੈਨਸ਼ਿਪ ਇੱਕ ਬਹੁਤ ਅੱਛੀ ਚੀਜ਼ ਹੁੰਦੀ ਹੈ, ਜਿਸ ਤੋਂ ਬਾਅਦ ਬੰਦਾ ਜੀਵਨ ਦੇ ਵਿੱਚ ਵੀ ਸਫਲ ਬਣਦਾ। ਫੁੱਟਬਾਲ ਜਦੋਂ ਤੱਕ ਮੈਂ ਦੇਖਿਆ, ਕਿਉਂਕਿ ਮੈਂ ਖੇਡਿਆ ਨਹੀਂ ਕਦੇ, ਪਰ ਮੈਂ ਦੇਖਿਆ ਕਿ ਬਹੁਤ ਜ਼ਿਆਦਾ ਸਟੈਮਿਨਾ ਚਾਹੀਦਾ, ਬੜੀ ਲੰਬੀ ਰੇਸਿੰਗ ਹੈ, ਬਹੁਤ ਸਾਰਾ ਭੱਜਣਾ ਪੈਂਦਾ, ਜ਼ੋਰ ਵੀ ਬੜਾ ਲਗਾਉਣਾ ਪੈਂਦਾ, ਬਟ ਸਟੈਮਿਨਾ ਸਭ ਤੋਂ ਜ਼ਿਆਦਾ ਕਹਿ ਲਈਏ ਕਿ ਜ਼ਰੂਰੀ ਚੀਜ਼ ਹੈ। ਬੀਇੰਗ ਏ ਗਰਲ ਕਿਵੇਂ ਲੱਗਦਾ ਸੀਗਾ ਕਿ ਫੁੱਟਬਾਲ ਵਰਗੀ ਗੇਮ ਜਿਹੜੀ ਚੂਜ਼ ਕੀਤੀ?
ਮੈਂ ਜੋ ਮੰਨਿਆ ਵੀ ਜਦ ਪਲੇਅਰ ਗਰਾਊਂਡ 'ਚ ਚੱਲ ਜਾਂਦਾ, ਨਾ ਉਹ ਮੁੰਡਾ ਹੁੰਦਾ ਨਾ ਉਹ ਕੁੜੀ ਹੁੰਦਾ, ਇੱਕ ਪਲੇਅਰ ਹੁੰਦਾ। ਤੁਸੀਂ ਆਪਣੇ ਆਪ ਨੂੰ ਕੁੜੀ ਕਹਿ ਕੇ ਐ ਨਹੀਂ ਕਹਿ ਸਕਦੇ ਮੈਂ ਕੁੜੀ ਹਾਂ, ਮੈਂ ਘੱਟ ਭੱਜਾਂਗੀ। ਨਹੀਂ, ਉਹਨਾਂ ਓਪੋਨੈਂਟ ਨੇ ਇਹ ਨਹੀਂ ਸੋਚਣਾ ਤੁਸੀਂ ਕੁੜੀ ਹੋ, ਮੈਂ ਘੱਟ ਭਜਾਵਾਂ ਇਹਨੂੰ। ਤਾਂ ਕੁੜੀ ਮੁੰਡਾ ਕੋਈ ਮੇਰੇ ਹਿਸਾਬ ਨਾਲ ਕੁਝ ਮੈਟਰ ਨਹੀਂ ਕਰਦਾ। ਇਹੀ ਚੀਜ਼ ਮੈਨੂੰ ਫਾਦਰ ਮੇਰੇ ਗਰਾਊਂਡ 'ਚ ਮਤਲਬ ਮੈਨੂੰ ਕਦੀ ਕੁੜੀਆਂ ਵਾਂਗੂ ਪ੍ਰੈਕਟਿਸ ਨਹੀਂ ਕਰਾਈ। ਗਲਤ ਕੀਤਾ, ਮੈਨੂੰ ਝਿੜਕਾਂ, ਮੈਨੂੰ ਥੱਪੜ ਵੀ ਪਏ ਨੇ ਗਰਾਊਂਡ 'ਚ। ਕਵਾਂ ਮੈਨੂੰ ਕੁੜੀਆਂ ਵਾਂਗੂ ਕਦੀ ਰੱਖਿਆ ਨਹੀਂ। ਮਤਲਬ ਹਾਂ, ਕੁੜੀ ਹਾਂ, ਬਹੁਤ ਮਾਣ ਹੈ ਵੀ ਕੁੜੀ ਹਾਂ, ਪਰ ਐ ਨਹੀਂ ਵੀ ਮੁੰਡਿਆਂ ਨਾਲੋਂ ਘੱਟ ਆ ਮੈਂ, ਓਨਾ ਹੀ ਭੱਜਦੀ ਹਾਂ ਜਿੰਨਾ ਮੁੰਡੇ ਭੱਜਦੇ ਨੇ।
ਚਲੋ, ਬਹੁਤ ਅੱਛੀ ਗੱਲ ਹੈ ਜੀ। ਤੇ ਗੁੜ੍ਹਤੀ ਤੁਹਾਨੂੰ ਤਾਂ ਗੇਮ ਮਿਲੀ ਹੈ ਕਿ ਕਹਿੰਦੇ ਆ ਜਦੋਂ ਤੁਸੀਂ ਬੱਚੇ ਨੂੰ ਗਿਫਟ ਦਿੰਦੇ ਆ, ਮੈਨੂੰ ਲੱਗਦਾ ਤੁਹਾਨੂੰ ਉਦੋਂ ਫੁੱਟਬਾਲ ਹੀ ਦਿਆ ਕਰਦੇ ਹੋਣੇ ਤੁਹਾਡੇ ਪਰਿਵਾਰ ਦੇ। ਪਿਤਾ ਜੀ ਤੁਹਾਡੇ ਨਾਲ ਬੈਠੇ, ਗੱਲਬਾਤ ਕਰ ਲੈਂਦਾ। ਮੈਂ ਦੱਸ ਦਿੰਦਾ, ਬਾਈ ਹੋਰੀ ਪੰਜਾਬ ਪੁਲਿਸ ਦੇ ਵਿੱਚ ਸੇਵਾਵਾਂ ਨਿਭਾਉਂਦੇ ਆ, ਪਰ ਗੇਮ ਇਹਨਾਂ ਦੀ ਵੀ ਬਹੁਤ ਵਧੀਆ ਸੀ, ਉਹਨਾਂ ਬਾਰੇ ਗੱਲ ਕਰਦੇ ਆ। ਭਾਜੀ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਪਹਿਲਾਂ ਤਾਂ ਤੁਹਾਡੀ ਬੇਟੀ ਨੇ ਜਿਹੜਾ ਐਡਾ ਗੋਲ ਅਚੀਵ ਕੀਤਾ ਹੈ, ਤੇ ਮੈਨੂੰ ਪਤਾ ਹੈ ਕਿ ਤੁਹਾਡੀ ਵੱਡੀ ਬੇਟੀ ਵੀ ਜਿਹੜੀ ਫੁੱਟਬਾਲ ਦੀ ਪਲੇਅਰ ਹੈ। ਇੱਕ ਵਾਰ ਆਪਣੀ ਸਾਰੀ ਫੈਮਿਲੀ ਦੇ ਫੁੱਟਬਾਲ ਪਲੇਅਰਾਂ ਬਾਰੇ ਦੱਸ ਦਿਓ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਆਏ ਤੇ ਸਾਨੂੰ ਇਸ ਕਾਬਲ ਸਮਝਿਆ ਵੀ ਹੈ ਨਾ। ਤੇ ਜਿਹੜਾ ਫੁੱਟਬਾਲ ਦਾ ਬਾਰੇ ਤੁਸੀਂ ਗੱਲ ਕਰ ਰਹੇ ਹੋ, ਪਿਛੋਕੜ ਦੀ ਗੱਲ ਕਰ ਰਹੇ ਹੋ, ਤਾਂ ਸਾਡਾ ਸਾਰਾ ਪਰਿਵਾਰ ਹੀ ਫੁੱਟਬਾਲਰਾਂ ਦਾ ਹੈ। ਅਸੀਂ ਤਿੰਨ ਬ੍ਰਦਰ ਹਾਂ, ਤਿੰਨੇ ਬ੍ਰਦਰ ਅਸੀਂ ਫੁੱਟਬਾਲ ਪਲੇਅਰ ਹਾਂ। ਵੱਡੇ ਬ੍ਰਦਰ ਸਾਡੇ ਹਰਪ੍ਰੀਤ ਸਿੰਘ ਨੇ, ਉਹ ਵੀ ਫੁੱਟਬਾਲ ਦੇ ਨੈਸ਼ਨਲ ਲੈਵਲ ਪਲੇਅਰ ਰਹੇ ਨੇ ਤੇ ਉਹ ਹੁਣ ਆਡਿਟ ਡਿਪਾਰਟਮੈਂਟ 'ਚ ਸੀਨੀਅਰ ਆਡੀਟਰ ਨੇ। ਤੇ ਛੋਟਾ ਬ੍ਰਦਰ ਆ, ਉਹ ਵੀ ਸਿਲਵਰ ਮੈਡਲਿਸਟ ਆ ਇੰਟਰਵਰਸਿਟੀ 'ਚੋਂ, ਤੇ ਉਹ ਇਸ ਟਾਈਮ ਵਿਵੇਕ ਹਾਈ ਸਕੂਲ 'ਚ ਸਪੋਰਟਸ ਟੀਚਰ ਹੈ। ਤੇ ਮੈਂ ਖੁਦ ਪ੍ਰੋਫੈਸ਼ਨਲ ਫੁੱਟਬਾਲ ਖੇਡਿਆ 10 ਸਾਲ ਤੇ ਗੁੱਡ ਕਲੱਬ ਜਿਹੜੇ JCT, Churchill brother, Mumbai FC ਵਗੈਰਾ 'ਚ ਮੈਂ ਖੇਡਿਆ ਤੇ ਹੁਣ ਮੈਂ ਪੰਜਾਬ ਪੁਲਿਸ ਦੇ ਵਿੱਚ ਹਾਂ। ਤੇ ਮੇਰੀ ਵੱਡੀ ਬੇਟੀ ਵੀ, ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਦੋਨੇ ਬੇਟੀਆਂ 'ਤੇ, ਕਿਉਂਕਿ ਇਹਨਾਂ ਨੇ ਫੁੱਟਬਾਲ ਨੂੰ ਆਪਣੀ ਗੇਮ ਮੰਨਿਆ। ਤਾਂ ਜਦੋਂ ਇਹਨਾਂ ਨੇ ਫੁੱਟਬਾਲ ਸਟਾਰਟ ਕੀਤੀ ਸੀ ਤਾਂ ਇਹਨਾਂ ਨੂੰ ਮੈਂ ਇੱਕ ਗੱਲ ਕਹੀ ਸੀਗੀ ਵੀ ਜਦੋਂ ਤੁਸੀਂ ਫੁੱਟਬਾਲ ਖੇਡੋਗੇ ਤਾਂ ਮੈਂ ਤੁਹਾਨੂੰ ਖੁਦ ਕਰਾ ਸਕਦਾ। ਤਾਂ ਉਸ ਬਾਅਦ ਇਹਨਾਂ ਦੇ ਜੂਡੋ ਸਟਾਰਟ ਕੀਤਾ, ਪਹਿਲਾਂ ਆਪਾਂ ਡਿਸਟ੍ਰਿਕਟ ਲੈਵਲ, ਜ਼ੋਨ ਲੈਵਲ, ਫਿਰ ਡਿਸਟ੍ਰਿਕਟ ਲੈਵਲ ਤੱਕ ਖੇਡ ਕੇ ਫਿਰ ਇਹਨਾਂ ਦੇ ਨਾਲ ਜਾ ਜਾ ਕੇ ਮੈਨੂੰ ਦੇਖਣਾ ਪਿਆ ਵੀ ਕੁੜੀਆਂ ਦਾ ਲੈਵਲ ਕੀ ਆ, ਵੀ ਇਹਨਾਂ ਨੂੰ ਕਿੰਨੀ ਮਿਹਨਤ ਹੋਰ ਕਰਾਉਣੀ ਪਏਗੀ, ਕਿਵੇਂ ਇਹ ਅਪ ਸਟੇਜ 'ਤੇ ਜਾਣਗੀਆਂ ਜਾਂ ਇਹ ਲੈਵਲ ਤੱਕ ਖੇਡ ਸਕਦੀਆਂ ਕਿ ਨਹੀਂ ਖੇਡ ਸਕਦੀਆਂ। ਤਾਂ ਉਸ ਤੋਂ ਬਾਅਦ ਮੇਰੀ ਵੱਡੀ ਬੇਟੀ ਆ, ਦੇਖੋ, ਉਹ ਵੀ ਇੰਡੀਆ ਕੈਂਪ ਲਾ ਚੁੱਕੀ ਆ ਔਰ ਇਸ ਟਾਈਮ ਪ੍ਰੋਫੈਸ਼ਨਲ ਫੁੱਟਬਾਲ ਖੇਡ ਰਹੀ ਆ 3 ਸਾਲ ਤੋਂ। ਉਹ ਗੋਕੁਲਮ ਕੇਰਲਾ ਕਲੱਬ ਆ, ਜੋ ਇੰਡੀਆ ਦਾ ਪਹਿਲਾ ਫਸਟ ਪ੍ਰੋਫੈਸ਼ਨਲ ਕਲੱਬ ਆ, ਉਹ ਉਹਨਾਂ ਵੱਲੋਂ ਇਸ ਟਾਈਮ ਖੇਡ ਰਹੀ ਆ ਉਹ। ਤੇ ਉਹ ਆਪਣੀ ਪੰਜਾਬ ਦੀ ਵੂਮਨ ਫੁੱਟਬਾਲ ਦੀ ਅੰਬੈਸਡਰ ਬਣਾਈ ਗਈ ਆ ਨੀਵੀਆ ਵੱਲੋਂ, ਅਤੇ ਨੀਵੀਆ ਉਹਨੂੰ ਸਪੋਂਸਰ ਕਰ ਰਿਹਾ। ਅਤੇ ਮੈਨੂੰ ਇਹ ਵੀ ਬੜੇ ਮਾਣ ਨਾਲ ਤੁਹਾਨੂੰ ਦੱਸਣਾ ਮਹਿਸੂਸ ਹੋ ਰਿਹਾ ਵੀ ਇਹਦੇ ਵਾਸਤੇ ਵੀ ਨੀਵੀਆ ਵੱਲੋਂ ਮੈਨੂੰ ਕਾਲ ਆਈ ਆ ਵੀ ਇਹਨੂੰ ਅਸੀਂ ਵੀ ਸਪੋਂਸਰ ਕਰਨਾ। ਤਾਂ ਮੇਰੇ ਲਈ ਬੜੀ ਵੱਡੀ ਗੱਲ ਆ ਬਈ ਮੇਰੀਆਂ ਬੇਟੀਆਂ ਇਹ ਲੈਵਲ ਤੱਕ ਪਹੁੰਚੇ, ਕਿਉਂਕਿ ਹਰ ਇੱਕ ਪੇਰੈਂਟਸ ਦਾ ਇਹ ਸੁਪਨਾ ਹੁੰਦਾ ਵੀ ਉਹਦਾ ਬੱਚਾ ਇਹ ਲੈਵਲ ਤੱਕ ਖੇਲੇ।
ਦੇਖੋ, ਇੱਕ ਪਿਤਾ ਵਾਸਤੇ ਥੋੜ੍ਹਾ ਮੁਸ਼ਕਲ ਹੁੰਦਾ ਕਿ ਜਦੋਂ ਉਹਦੇ ਬੱਚੇ ਕਿਸੇ ਗੇਮ ਨੂੰ ਚੂਜ਼ ਕਰਦੇ ਔਰ ਹਾਰਡ ਗੇਮ ਨੂੰ ਚੂਜ਼ ਕਰ ਲੈਣ, ਕਿਉਂਕਿ ਧੀਆਂ ਨਾਲ ਪਿਓ ਦਾ ਬਹੁਤ ਲਗਾਵ ਹੁੰਦਾ। ਉਹ ਤੋਂ ਬਾਅਦ ਇੱਕ ਕੋਚ ਲਈ ਹੋਰ ਵੀ ਜ਼ਿਆਦਾ ਮੁਸ਼ਕਲ ਹੁੰਦਾ, ਤੇ ਇੱਕ ਪਿਤਾ ਹੀ ਕੋਚ ਵੀ ਬਣ ਕੇ ਜਦੋਂ ਗਰਾਊਂਡ ਦੇ ਵਿੱਚ ਉਤਰਦਾ ਤੇ ਫਿਰ ਕਿਤੇ ਉਹ ਤਾਂ ਨਹੀਂ ਵੀ ਜਿਵੇਂ ਘਰੇ ਲਾਡ ਕਰਦਾ ਬੰਦਾ ਉਵੇਂ, ਕਿਉਂਕਿ ਬੇਟੀ ਹੁਣੀ ਦੱਸ ਰਹੀ ਕਿ ਮੈਨੂੰ ਥੱਪੜ ਵੀ ਪੈ ਜਾਂਦੇ ਸੀ। ਕਿੰਨਾ ਕੁ ਟਫ ਰਿਹਾ ਤੁਹਾਡੇ ਲਈ ਇਹ ਵਾਲਾ ਜਿਹੜਾ ਅਚੀਵ ਕਰਨਾ?
ਦੇਖੋ, ਸਪੋਰਟਸ ਇੱਕ ਇਹੋ ਜਿਹੀ ਚੀਜ਼ ਹੈ ਵੀ ਜੇ ਤੁਸੀਂ ਉਹਨੂੰ ਫੀਲਿੰਗ ਨਾਲ ਲੈ ਕੇ ਚੱਲੋਗੇ, ਉਹ ਕਦੀ ਤੁਸੀਂ ਕਾਮਯਾਬ ਨਹੀਂ ਹੋਵੋਗੇ। ਉਹੀ ਤੁਹਾਡੀ ਗੱਲ, ਜਿਵੇਂ ਤੁਸੀਂ ਕੁਐਸਚਨ ਕੀਤਾ ਸੀ ਗੁਰਨਾਜ ਨੂੰ ਵੀ ਫਿਟਨੈਸ, ਤੁਹਾਡਾ ਇੰਡੋਰੈਂਸ ਜਿੰਨੀ ਤੁਹਾਡੇ 'ਚ, ਹਰ ਗੇਮ ਵਾਸਤੇ ਫਿਟਨੈਸ ਬਹੁਤ ਜ਼ਰੂਰੀ ਆ। ਤਾਂ ਫਿਟਨੈਸ ਤੁਹਾਨੂੰ ਹਟ ਕੇ ਕਰਨੀ ਪਏਗੀ। ਜੇ ਤੁਸੀਂ ਹਟ ਕੇ ਪਲੇਅਰ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਦੂਜੇ ਪਲੇਅਰਾਂ ਤੋਂ ਜ਼ਿਆਦਾ ਹੀ ਉਹਦੇ ਵਾਸਤੇ ਵਰਕ ਕਰਨਾ ਪਏਗਾ। ਤਾਂ ਕਈ ਵਾਰੀ ਗਰਾਊਂਡ ਦੇ ਵਿੱਚ ਇਹਨਾਂ ਨੂੰ ਐਜ਼ ਏ ਕੋਚ ਮੈਂ ਇਹਨਾਂ ਨੂੰ ਕਰਾਉਂਦਾ ਰਿਹਾ, ਮੈਂ ਕਿਹਾ ਉੱਥੇ ਫਾਦਰ ਨਹੀਂ, ਉੱਥੇ ਐਜ਼ ਏ ਕੋਚ ਫਾਦਰ ਘਰ। ਹਾਂ, ਜਿਵੇਂ ਹੁਣ ਇਹ ਇੰਡੀਆ ਟੀਮ 'ਚ ਗਈ ਸੀਗੀ ਤਾਂ ਇਹ ਉੱਥੇ ਕਈ ਵਾਰੀ ਇਹਨੂੰ ਟਾਈਮ ਘੱਟ ਮਿਲਦਾ ਸੀ, ਕਿਉਂਕਿ ਜਦੋਂ ਆਪਾਂ ਹਾਈ ਲੈਵਲ 'ਤੇ ਚਲੇ ਜਾਂਦੇ ਹਾਂ ਤਾਂ ਕੰਪੀਟੀਸ਼ਨ ਬਹੁਤ ਟਫ ਹੋ ਜਾਂਦਾ। ਉਹ ਟਫ ਕੰਪੀਟੀਸ਼ਨ ਨੂੰ ਤੁਸੀਂ ਕਿਵੇਂ ਟੈਕਲ ਕਰਨਾ, ਤਾਂ ਇਹ ਮੇਰੇ ਨਾਲ ਗੱਲ ਕਰਦੀ ਹੁੰਦੀ, ਪਾਪਾ ਐਂ ਆ, ਤਾਂ ਇਹਨੂੰ ਮੈਂ ਆਪਣੇ ਹਿਸਾਬ ਨਾਲ ਗੱਲ ਕਰਕੇ ਸਮਝਾਉਂਦਾ ਸੀ, ਬੇਟਾ ਕੋਈ ਗੱਲ ਨਹੀਂ, you are on top level, ਉੱਥੇ ਸਭ ਇੱਕ ਦੂਜੇ ਤੋਂ ਤਗੜੇ ਆ, ਤਾਂ ਤੈਨੂੰ ਹੁਣ ਤਗੜਿਆਂ ਨਾਲ ਕੰਪੀਟੀਸ਼ਨ ਕਰਕੇ ਤੈਨੂੰ ਉਹ ਤਗੜਿਆਂ ਦੇ ਵਿੱਚ ਆਉਣਾ ਪੈਣਾ। ਉਹ ਚੀਜ਼ ਨੂੰ ਹੈਂਡਲ ਕਰਨ ਵਾਸਤੇ, ਬੱਚੇ ਨੂੰ ਸਮਝਾਉਣ ਵਾਸਤੇ ਵੀ ਆਪਾਂ ਨੂੰ ਤਰੀਕੇ ਨਾਲ ਉਹਨੂੰ ਹੈਂਡਲ ਕਰਨਾ ਪੈਂਦਾ ਉਸ ਸਿਚੁਏਸ਼ਨ।
ਸੋ ਹੁਣ ਮੇਰਾ ਸਵਾਲ ਗੁਰਨਾਜ਼ ਤੋਂ ਹੈ ਕਿ ਚਲੋ ਪਿਤਾ ਤਾਂ ਤੁਹਾਡੇ ਹੁਣ ਹਾਰਡ ਸੀਗੇ ਕਿ ਠੀਕ ਹੈ ਕਰਨਾ ਹੀ ਕਰਨਾ, ਮਦਰ ਵੀ ਫੁੱਟਬਾਲ ਖੇਡਦੇ ਕਿ ਨਹੀਂ, ਕਿ ਉਹ ਕੋਈ ਹੋਰ ਗੇਮ ਖੇਡਦੇ ਆ?
ਮੇਰੇ ਮਦਰ ਫੁੱਟਬਾਲਰ ਨਹੀਂ ਹੈ, ਪਰ ਮੇਰੇ ਮਦਰ ਬੈਡਮਿੰਟਨ ਪਲੇਅਰ ਰਹੇ ਨੇ ਪਹਿਲਾਂ।
ਮਤਲਬ ਪਲੇਅਰ ਤਾਂ ਹੈਗੇ ਹੀ ਆ ਨਾ,
ਹਾਂਜੀ ਹਾਂ, ਪਰ ਮੇਰੇ ਸਪੋਰਟ ਮੰਮਾ ਨੇ ਫੁੱਟਬਾਲਰਾਂ ਨਾਲੋਂ ਵੀ ਬਹੁਤ ਜ਼ਿਆਦਾ ਕੀਤਾ। ਮਤਲਬ ਮੇਰੇ ਘਰ 'ਚ ਜੇ ਕਹੋ ਸਪੋਰਟ ਕੀਤੀ ਹੈ ਤਾਂ ਸਭ ਤੋਂ ਜ਼ਿਆਦਾ ਮੰਮਾ ਨੇ ਕੀਤੀ ਹੈ ਮੇਰੇ ਨੇ। ਮਤਲਬ ਮੇਰਾ ਮੰਮਾ ਦਾ ਕੁਛ, ਮਤਲਬ ਮੇਰੇ ਕੋਲ ਵਰਡਸ ਨਹੀਂ ਹੈਗੇ ਐਕਸਪ੍ਰੈਸ ਕਰਨ ਨੂੰ ਕਿ ਮੈਂ ਮੰਮਾ ਨੂੰ thank you ਕਵਾਂ ਤਾਂ ਕਵਾਂ ਕਿਵੇਂ, ਕਿਉਂਕਿ ਅੱਜ ਕੱਲ੍ਹ ਦੀ ਮਦਰਸ ਮੈਂ ਬਹੁਤ ਨੋਟਿਸ ਕੀਤਾ ਆਪਣੀ ਕੁੜੀਆਂ ਨੂੰ ਇੰਨਾ ਕੁਛ ਨਹੀਂ ਕਰਨ ਦਿੰਦੀਆਂ, ਬਹੁਤ ਮਤਲਬ ਪੁਚਕਾਰ ਕੇ ਕਹਿੰਦਾ ਪੰਜਾਬੀ 'ਚ, ਬਹੁਤ ਪੁਚਕਾਰ ਕੇ ਰੱਖਦੀਆਂ ਨੇ।
ਸੌਫਟ ਕਰ ਦਿੰਦੇ ਆ।
ਮੈਨੂੰ ਜੇ ਮੇਰਾ ਨਹੀਂ ਦਿਲ ਕਰ ਰਿਹਾ ਟ੍ਰੇਨਿੰਗ 'ਤੇ ਜਾਣ ਨੂੰ, ਪਾਪਾ ਤੋਂ ਪਹਿਲਾਂ ਮੇਰੇ ਕੋਲ ਮੰਮਾ ਆਉਣਗੇ ਵੀ ਚੱਲ ਛੇਤੀ, ਭਾਵੇਂ 3 ਵਜੇ ਨੇ ਭਾਵੇਂ ਦੁਪਹਿਰ ਦੇ, ਜਿੰਨਾ ਮਰਜ਼ੀ ਟਾਈਮ ਹੋਇਆ, ਜਾ ਛੇਤੀ ਚੱਲ ਗਰਾਊਂਡ ਚੱਲ। ਤਾਂ ਮੇਰਾ ਮਤਲਬ ਪੜ੍ਹਾਈ 'ਚ ਬਹੁਤ ਸਪੋਰਟ ਕੀਤੀ ਆ ਮੰਮਾ ਨੇ, ਕਿਉਂਕਿ ਟ੍ਰੇਨਿੰਗ ਤੋਂ ਬਾਅਦ ਟਾਈਮ ਮਤਲਬ ਘੱਟ ਹੀ ਹੁੰਦਾ ਸੀ ਪੜ੍ਹਨ ਦਾ, ਤਾਂ ਮੰਮਾ ਹਮੇਸ਼ਾ ਜਦੋਂ ਜਦੋਂ ਟਾਈਮ ਮਿਲਦਾ ਸੀ ਮੰਮਾ ਉਦੋਂ ਪੜ੍ਹਾਉਂਦੇ ਸੀ। ਤਾਂ ਇੰਨਾ ਸਪੋਰਟ ਮੈਨੂੰ ਤਾਂ ਨਹੀਂ ਲੱਗਦਾ ਕੋਈ ਕਰਦਾ, ਕਿ ਮੇਰੇ ਹਿਸਾਬ ਨਾਲ ਤਾਂ ਕਿਸੇ ਨੇ ਸੱਚ ਹੀ ਕਿਹਾ ਵੀ ਜਿੱਥੇ ਰੱਬ ਨਹੀਂ ਉੱਥੇ ਮਾਂ ਹੁੰਦੀ ਹੈ। ਮੇਰੇ ਲਈ ਤਾਂ ਰੱਬ ਤੋਂ ਵੀ ਉੱਤੇ ਹੈ ਮੇਰੀ ਮਾਂ।
ਬਹੁਤ ਅੱਛੀ ਗੱਲ ਹੈ ਜੀ, ਮਾਂ ਤਾਂ ਹਮੇਸ਼ਾ ਹੀ ਇਸ ਤਰ੍ਹਾਂ ਹੁੰਦੀ ਹੈ। ਥੋੜ੍ਹਾ ਜਿਹਾ ਪਿਤਾ ਹਾਰਡ ਹੋ ਜਾਂਦਾ ਕਿਉਂਕਿ ਉਹਨੇ ਭਵਿੱਖ ਕਰਨਾ ਹੁੰਦਾ ਬੱਚਿਆਂ ਦਾ ਉਜਵਲ, ਤੇ ਉਸ ਲਈ ਥੋੜ੍ਹਾ ਜਿਹਾ ਕਹਿ ਦਿੰਦੇ ਆ ਉਹਨੂੰ ਕਿ ਹੈ ਨਾ ਵੀ ਥੋੜ੍ਹਾ ਹਾਰਡ ਨੇ ਪਿਤਾ। ਤੋ ਤੁਹਾਡੇ ਮਦਰ ਵੀ ਚਲੋ ਸਮਝਦੇ ਸੀ ਸਪੋਰਟਸ ਨੂੰ ਕਿਉਂਕਿ ਬੈਡਮਿੰਟਨ ਦੇ ਪਲੇਅਰ ਸੀ। ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਕੀ ਨਾਂ ਹੈ ਜੀ ਤੁਹਾਡਾ?
ਸਤਿੰਦਰ।
ਅੱਛਾ, ਤੁਸੀਂ ਵੀ ਬੈਡਮਿੰਟਨ ਖੇਡਦੇ ਰਹੇ ਹੋ, ਕਿਸ ਲੈਵਲ ਤੇ ਖੇਡੇ ਹੋ?
ਸਟੇਟ ਲੈਵਲ ਤੱਕ ਹੀ ਖੇਲੀ ਹਾਂ, ਬਹੁਤ ਜ਼ਿਆਦਾ ਨਹੀਂ ਖੇਲੀ। ਸਟੇਟ ਲੈਵਲ ਵੀ ਇੱਦਾਂ ਕਿ ਡਿਸਟ੍ਰਿਕਟ ਲੈਵਲ 'ਤੇ ਕੋਈ ਇੰਨਾ ਕੰਪੀਟੀਸ਼ਨ ਨਹੀਂ ਸੀਗਾ, ਤਾਂ ਸਟੇਟ ਲੈਵਲ 'ਤੇ ਸਿਲੈਕਸ਼ਨ ਹੋ ਗਈ, that's it.
ਹੁਣ ਕਿੱਦਾਂ ਲੱਗਦਾ ਹੈ ਕਿ ਦੋ ਬੇਟੀਆਂ ਤੇ ਦੋਹੇ ਫੁੱਟਬਾਲ ਦੇ ਵਿੱਚ ਉਸ ਉਪਲਬਧੀ ਤੇ ਪਹੁੰਚੀਆਂ ਜਿਹੜੀ ਉਪਲਬਧੀ ਹਰ ਬੰਦਾ ਨਹੀਂ ਪਹੁੰਚ ਸਕਦਾ, ਪਰ ਸੋਚਦਾ ਹਰ ਬੰਦਾ, ਤੁਹਾਡੀਆਂ ਦੋਹੇ ਧੀਆਂ ਉੱਥੇ ਪਹੁੰਚ ਰਹੀਆਂ, ਕਿੱਦਾਂ ਦਾ ਮਹਿਸੂਸ ਹੁੰਦਾ ਤੁਹਾਨੂੰ?
ਬਹੁਤ ਵਧੀਆ ਲੱਗਦਾ ਹੈ। ਸਭ ਕੁਝ ਹੈਪਨ ਹੋਇਆ because of their father.
ਜੀ
ਕਿ ਤੁਸੀਂ ਕਿਹਾ ਕਿ ਪਿਤਾ ਹਾਰਡ ਹੋ ਸਕਦਾ ਨੇ, ਮੈਨੂੰ ਨਹੀਂ ਲੱਗਦਾ ਇਹ ਕਦੀ ਵੀ ਹਾਰਡ ਹੋਏ ਨੇ। ਹਾਰਡ ਨਹੀਂ ਤੁਸੀਂ ਕਹਿ ਸਕਦੇ, he was very practical with them actually.
ਜੀ।
ਤਾਂ ਜਦੋਂ ਸ਼ੁਰੂ 'ਚ ਇਹਨਾਂ ਦੀ ਟ੍ਰੇਨਿੰਗ ਕਰਾਈ, I still remember the day, ਵੱਡੀ ਬੇਟੀ ਨੂੰ ਇਹਨਾਂ ਨੇ ਦੌੜਨ ਲਾਇਆ ਤਾਂ ਉਹ ਆਪਣਾ ਢਿੱਡ ਫੜ ਕੇ ਲੇਟ ਗਈ, ਲਿਟਰਲੀ ਮਤਲਬ ਉਹਦੇ ਤੋਂ ਉੱਠਿਆ ਨਹੀਂ ਜਾ ਰਿਹਾ ਸੀ। ਤਾਂ ਮੈਂ ਉੱਥੇ ਆਈ ਵਾਸ ਸਕਰੀਮਿੰਗ ਕਿ ਬਸ ਕਰੋ, ਬਸ ਕਰੋ, ਤਾਂ he said, "You get out of the ground, ਜੇ ਤੂੰ ਇਹ ਰੌਲਾ ਰੌਲਾ ਪਾਉਣਾ ਹੈ।" ਤਾਂ ਮੈਂ ਕਹਿ ਰਹੀ ਸੀ, ਹੁਣ ਤੁਸੀਂ ਕੁੜੀ ਮਾਰਨੀ ਹੈ ਵੀ ਆਹ ਕੀ ਆ, ਆਹ ਕੀ ਸਿਸਟਮ ਹੈ, ਇੱਦਾਂ ਨਹੀਂ ਚੱਲੇਗਾ।
ਹੂੰ ਹੂੰ
ਉਹ ਕਹਿਣਗੇ, ਇੱਦਾਂ ਨਹੀਂ ਹੁੰਦਾ ਹੁੰਦਾ, ਜੇ ਗੇਮ ਇਹਨੇ ਕਰਨੀ ਹੈ ਤਾਂ ਇੱਦਾਂ ਹੀ ਹੋਏਗਾ। ਤਾਂ ਉਸ ਤੋਂ ਬਾਅਦ ਮੇਰੇ ਤੋਂ ਉਹ ਚੀਜ਼ ਮੈਨੂੰ ਬੜੀ ਔਖੀ ਲੱਗੀ ਕਿ ਐਵੇਂ ਨਾ ਬੱਚਾ ਹੈ ਨਾ। ਫਿਰ ਮੈਂ ਜ਼ੀਨੀਆ ਨੂੰ, ਉਹਨੂੰ ਹਰਮਿਲਨ ਨੂੰ ਪੁੱਛਿਆ, ਵੱਡੀ ਬੇਟੀ ਨੂੰ, ਕਿ "Are you ready for the game?" She said, "Yes." ਮੈਂ ਕਿਹਾ, ਤੂੰ ਤਾਂ ਬੇਹੋਸ਼ ਹੋਈ ਡਿੱਗੀ ਹੋਈ ਸੀਗੀ। ਨਹੀਂ, ਇੱਦਾਂ ਦਾ ਮੰਮਾ ਕੁਛ ਵੀ ਨਹੀਂ ਸੀਗਾ, ਉਹ ਥੋੜ੍ਹੀ ਦੇਰ ਦਾ ਸੀਗਾ, ਉਸ ਤੋਂ ਬਾਅਦ ਮੈਂ ਠੀਕ ਹੋ ਗਿਆ ਸੀਗਾ। ਤਾਂ ਇੱਦਾਂ ਦੀਆਂ ਜਦੋਂ ਸ਼ੁਰੂ 'ਚ ਇੱਦਾਂ ਦੀਆਂ ਪ੍ਰੋਬਲਮਸ ਆਈਆਂ ਤਾਂ ਮੈਨੂੰ ਲੱਗਿਆ ਕਿ ਆਹ ਤਾਂ ਬੜਾ ਧੱਕਾ ਹੋ ਰਿਹਾ ਬੇਟੀਆਂ ਨਾਲ। ਫਿਰ ਇਹਨਾਂ ਦਾ ਇੱਕ ਦਿਨ ਮੈਚ ਲੱਗਿਆ, ਮੈਂ ਮੈਚ ਦੇਖਣ ਆਈ, ਬੋਇਜ਼ ਦੇ ਨਾਲ ਮੈਚ ਲਾਇਆ, ਤਾਂ ਉਹ ਮੈਂ ਮੁੰਡਿਆਂ ਨੂੰ ਪਹਿਲਾਂ ਹੀ ਬੁਲਾ ਕੇ ਕਹਿ ਤਾ ਵੀ ਇਹਨਾਂ ਨੂੰ ਧੱਕਾ ਨਾ ਮਾਰਿਓ ਜਾਂ ਕੂਹਣੀ ਕਾਹਣੀ ਜ਼ਿਆਦਾ ਨਾ ਮਾਰਿਓ। ਤਾਂ ਉਹ ਕੁਛ ਇੱਦਾਂ ਦਾ ਹੋਇਆ ਉੱਥੇ ਕਿ ਉਹ ਬੋਏ ਇਹਨਾਂ ਨੂੰ ਪੁਸ਼ ਕਰ ਸਕਦਾ ਸੀਗਾ, ਉਹ ਬਾਲ ਖੋਹ ਸਕਦਾ ਸੀ, ਪਰ ਉਹਨੇ ਕੀਤਾ ਨਹੀਂ। ਤਾਂ ਮੇਰੇ ਹਸਬੈਂਡ ਨੇ ਉੱਥੇ ਹੀ ਮੈਚ ਰੁਕਵਾ ਕੇ ਕਿਹਾ, ਤੂੰ ਇੱਥੇ ਆਹ ਚੀਜ਼ ਕਰ ਸਕਦਾ ਸੀਗਾ, ਤੂੰ ਕਿਉਂ ਨਹੀਂ ਕੀਤੀ? ਤਾਂ ਉਹਨੇ ਬੋਲਤਾ ਕਿ ਸਾਨੂੰ ਮੈਮ ਨੇ ਮਨਾ ਕੀਤਾ ਹੈ। ਤਾਂ ਉਦੋਂ ਮੈਨੂੰ ਨਹੀਂ ਆ ਗੱਲ ਪਤਾ ਕਿ ਆਹ ਚੀਜ਼ ਹੋਈ ਆ ਵੀ ਉਹਨੇ ਮੇਰਾ ਨਾਮ ਲੈਤਾ। ਜਦੋਂ ਘਰ ਆਏ, he said he loves me a lot, ਪਰ ਉੱਦਣ ਆ ਕੇ ਮੈਨੂੰ ਇਹ ਕਹਿੰਦੇ ਵੀ ਕੱਲ੍ਹ ਤੋਂ ਤੂੰ ਗਰਾਊਂਡ 'ਚ ਨਹੀਂ ਜਾਣਾ। I said, "Why? ਮੈਂ ਆਪਣੇ ਬੱਚਿਆਂ ਨੂੰ ਖੇਡਦੇ ਦੇਖਣਾ।" I said, ਨਹੀਂ, ਖੇਡਦੇ ਦੇਖਣਾ ਤਾਂ ਪਿੱਛੇ ਖੜ੍ਹ ਕੇ ਦੇਖੀ, ਨਾ ਤੂੰ ਟੀਮ ਦੇ ਕਿਸੇ ਮੁੰਡੇ ਨਾਲ ਗੱਲ ਕਰਨੀ ਹੈ, ਨਾ ਤੂੰ ਕੁੜੀਆਂ ਨਾਲ ਗੱਲ ਕਰਨੀ ਹੈ, ਜੇ ਤੂੰ ਬੋਲਣਾ ਹੈ ਤਾਂ ਤੂੰ ਗਰਾਊਂਡ 'ਚ ਨਹੀਂ ਆਉਣਾ। ਤਾਂ ਉਹ ਵੀ ਮੇਰੇ ਲਈ ਬੜੀ ਔਖੀ ਸਿਚੁਏਸ਼ਨ ਹੋ ਗਈ ਕਿ ਆਹ ਕੀ ਆ। ਫਿਰ ਤਾਂ ਨੈਕਸਟ ਡੇ ਕਦੀ ਕੂਹਣੀ ਵੱਜੀ ਹੋਣੀ, ਕਦੀ ਮੂੰਹ ਇੱਥੋਂ ਛਿੱਲਿਆ ਹੋਣਾ, ਕਦੀ ਗੋਡੇ ਛਿੱਲੇ ਹੋਣੇ। ਤਾਂ ਉਹ ਸਟਾਰਟਿੰਗ ਮੈਨੂੰ ਓਨੈਸਟਲੀ ਮੈਨੂੰ ਔਖੀ ਲੱਗੀ ਸੀਗੀ, ਪਰ ਉਸ ਤੋਂ ਬਾਅਦ ਮੈਂ ਦੇਖਿਆ ਕਿ ਮਤਲਬ ਇਹ ਠੀਕ ਹੈ, ਬੱਚਿਆਂ ਨੂੰ ਨਹੀਂ ਜਦੋਂ ਇੰਨਾ ਫਰਕ ਲੱਗ ਰਿਹਾ। ਫਿਰ ਮੇਰੀ ਇੱਕ ਕੰਡੀਸ਼ਨ ਸੀਗੀ ਕਿ ਤੁਸੀਂ ਆਪਣੀ ਸਟੱਡੀ ਨੂੰ ਨਹੀਂ ਇਗਨੋਰ ਕਰੋਗੇ ਸਾਈਮਲਟੇਨੀਅਸਲੀ, ਦੋਨੋਂ ਚੀਜ਼ਾਂ ਵੀ ਕਿਵੇਂ ਹੋਣਗੀਆਂ, ਕਿਉਂਕਿ ਮੈਨੂੰ ਪਤਾ ਸਟੱਡੀਜ਼ ਦੀ ਆਪਣੀ ਇੰਪੋਰਟੈਂਸ ਹੈ। ਬੀਇੰਗ ਆ ਟੀਚਰ ਮੈਂ ਇਹਨਾਂ ਦੀ ਸਟੱਡੀ ਨਹੀਂ ਇਗਨੋਰ ਕਰ ਸਕਦੀ ਸੀਗੀ, ਪਰ ਦੋਨੋਂ ਚੀਜ਼ਾਂ ਸਾਈਮਲਟੇਨੀਅਸਲੀ ਕਰਨੀਆਂ, ਉਹ ਵੀ ਸਾਨੂੰ ਦਿਖ ਰਹੀਆਂ ਸੀਗੀਆਂ ਕਿ ਕਿਤੇ ਨਾ ਕਿਤੇ ਬੱਚਿਆਂ 'ਤੇ ਟੌਰਚਰ ਹੋ ਜਾਏਗਾ। ਤਾਂ ਉਹ ਵੀ ਬੜੀ ਔਖੀ ਸਿਚੁਏਸ਼ਨ ਸੀਗੀ। ਫਿਰ ਅਸੀਂ ਡਿਸਾਈਡ ਕੀਤਾ ਕਿ let us ਸੀ। ਤਾਂ ਜਦੋਂ ਅਸੀਂ ਦੇਖਿਆ ਹਫਤਾ 10 ਦਿਨ ਕਿ ਦੋਨੋਂ ਚੀਜ਼ਾਂ ਐਟ the same time ਬੱਚੇ ਕਰ ਰਹੇ ਨੇ ਔਰ ਚੰਗੇ ਤਰੀਕੇ ਨਾਲ ਕਰ ਰਹੇ ਨੇ, ਫਿਰ ਮੈਨੂੰ ਲੱਗਿਆ ਕਿ ਇਹ ਪਰਮਾਤਮਾ ਨੇ ਖਜ਼ਾਨੇ ਚੋਂ ਕੱਢ ਕੇ ਮੈਨੂੰ ਬੱਚੇ ਦਿੱਤੇ ਆ। They are not the normal girls ਵੀ ਇਹ ਖੇਡ ਵੀ ਇੰਨਾ ਟਫ ਲੈਂਦੀਆਂ ਨੇ ਔਰ ਪੜ੍ਹ ਵੀ ਲੈਂਦੀਆਂ ਨੇ, ਉਹ ਸਾਰਾ ਕੁਛ ਇਹਨਾਂ ਦਾ ਕੰਪਲੀਟ ਹੈ। ਤਾਂ ਮੈਨੂੰ ਲੱਗਿਆ ਕਿ ਨਹੀਂ, ਇਹ ਕਰ ਲੈਣਗੀਆਂ। ਤਾਂ after that they are doing.
ਹੁਣ ਜਦੋਂ ਬੱਚੇ ਆਪਣਾ ਸੁਪਨਾ ਪੂਰਾ ਕਰਦੇ ਆ, ਕਿਤੇ ਨਾ ਕਿਤੇ ਮਾਂ ਪਿਓ ਦਾ ਸੁਪਨਾ ਵੀ ਉਹਨਾਂ ਦੇ ਨਾਲ ਦਾ ਸੁਪਨਾ ਹੋ ਜਾਂਦਾ। ਮੈਂ ਕਹਿ ਲਾਂ ਸੇਮ ਸੁਪਨਾ ਹੋ ਜਾਂਦਾ, ਪਰ ਇੱਥੇ ਉਲਟਾ, ਤੁਹਾਡਾ ਸੁਪਨਾ ਜਾਂ ਤੁਹਾਡੇ ਹਸਬੈਂਡ ਦਾ ਸੁਪਨਾ ਤੁਹਾਡੇ ਬੱਚੇ ਪੂਰਾ ਕਰ ਰਹੇ ਆ। ਕਿਉਂਕਿ ਇੱਕ ਜਦੋਂ ਪਿਤਾ ਫੁੱਟਬਾਲਰ ਹੁੰਦਾ ਜਾਂ ਕਿਸੇ ਵੀ ਫੀਲਡ 'ਚ ਹੁੰਦਾ, ਉਹਨੂੰ ਲੱਗਦਾ ਕਿ ਮੇਰੇ ਬੱਚੇ ਵੀ ਇਹ ਕਰਨ, ਕਿਉਂਕਿ ਉਹ ਵੱਧ ਵਧੀਆ ਦੱਸ ਸਕਦਾ। ਜਿਵੇਂ ਬਿਮਾਰ ਤੁਸੀਂ ਕਿਹਾ ਪਹਿਲੇ ਦਿਨ ਹੋ ਗਿਆ ਤੇ ਪਿਤਾ ਨੂੰ ਪਤਾ ਸੀ ਵੀ ਇਹ ਤਾਂ ਹੋਣਾ ਹੀ ਹੈ, ਇਹ ਤਾਂ ਸ਼ੁਰੂਆਤ ਹੈ। ਤੇ ਫਿਰ ਉਦੋਂ ਕਿੱਦਾਂ ਦਾ ਫੀਲ ਹੁੰਦਾ ਜਦੋਂ ਤੁਹਾਡੇ ਬੱਚੇ ਤੁਹਾਡਾ ਸੁਪਨਾ ਪੂਰਾ ਕਰਦੇ ਆ?
ਬਹੁਤ ਵਧੀਆ ਲੱਗਦਾ ਹੈ ਓਨੈਸਟਲੀ, ਮਤਲਬ ਲੱਗਦਾ ਹੀ ਇਹ ਲੱਗਦਾ ਜਿਵੇਂ top of the world we are. ਜਦੋਂ ਸਾਨੂੰ ਮਤਲਬ ਬੱਚਿਆਂ ਨੂੰ ਐਂ ਲੱਗਦਾ ਕਿ ਉਹ ਆਪਣਾ ਸੁਪਨਾ ਪੂਰਾ ਕਰ ਰਹੇ ਨੇ, ਪਰ ਉਹ ਸਾਡਾ ਸੁਪਨਾ ਹੀ ਪੂਰਾ ਕਰ ਰਹੇ ਹੁੰਦੇ ਨੇ ਅਸਲ 'ਚ। ਔਰ ਬੜਾ ਅੱਛਾ, ਦੋਨੋਂ ਬੱਚੇ ਹਾਰਡ ਵਰਕਿੰਗ ਨੇ।
ਬੇਟੀ ਕਹਿੰਦੀ ਰੱਬ ਹੈ ਮੇਰੀ ਮਾਂ।
<laughs> ਇਹ ਜਿੰਨਾ ਜ਼ਿਆਦਾ ਵਿਚਾਰੀ ਕਰ ਰਹੀ ਹੈ, I don't know why she is saying so much for mother, ਜਦ ਕਿ ਫਾਦਰ ਦੇ ਮਤਲਬ ਇਹਨਾਂ ਦੇ ਫੁੱਟਬਾਲ ਦੇ ਵਿੱਚ ਜੋ ਫਾਦਰ ਨੇ ਇਹਨਾਂ ਵਾਸਤੇ ਕੀਤਾ ਹੈ, that was amazing. ਮੈਂ ਸਾਰਾ ਕ੍ਰੈਡਿਟ ਆਪਣੇ ਹਸਬੈਂਡ ਨੂੰ ਦੇਣਾ ਚਾਹੂੰਗੀ ਇਹਦੇ 'ਚ।
ਚਲੋ ਇਹ ਫੈਮਿਲੀ ਦਾ ਪਰਿਵਾਰ ਹੈ, ਇੱਕ ਦੂਜੇ ਨੂੰ ਕ੍ਰੈਡਿਟ ਦਿੰਦੇ ਹੁੰਦੇ ਆ। ਬੱਚੇ ਤੁਹਾਨੂੰ ਦੇ ਰਹੇ ਆ, ਤੁਸੀਂ ਅੱਗੇ ਪਾਸ ਕਰ ਰਹੇ ਹੋ। ਬੇਟਾ, ਹੁਣ ਅੱਗੇ ਜਿਹੜਾ ਕਹਿੰਦੇ ਨਾ ਹਰ ਬੰਦੇ ਦਾ ਇੱਕ ਗੋਲ ਹੁੰਦਾ, ਮੈਂ ਦੇਖਿਆ ਜ਼ਿਆਦਾਤਰ ਜਿਹੜੇ ਪਲੇਅਰ ਹੁੰਦੇ ਆ, ਜਿੰਨੇ ਕੁ ਦੀ ਅਸੀਂ ਇੰਟਰਵਿਊ ਕੀਤੀ, ਓਲੰਪਿਕ ਜਿਹੜਾ ਉਹਨਾਂ ਦਾ ਹੁੰਦਾ ਕਿ ਅਸੀਂ ਓਲੰਪੀਅਨ ਹੋਈਏ। ਤੁਹਾਡਾ ਕੀ ਗੋਲ ਹੈ, ਕੀ ਸੁਪਨਾ ਹੈ ਵੀ ਮੈਂ ਆਹ ਅਚੀਵ ਕਰਨਾ?
ਇੰਡੀਆ ਨੇ ਨਾ ਕੁੜੀਆਂ ਨੇ ਨਾ ਮੁੰਡਿਆਂ ਨੇ ਹਾਲੇ ਤੱਕ FIFA world cup ਲਈ ਕੁਆਲੀਫਾਈ ਨਹੀਂ ਕੀਤਾ, ਜੋ ਹਰ ਇੱਕ ਫੁੱਟਬਾਲਰ ਦਾ ਤਾਂ ਸੁਪਨਾ ਹੁੰਦਾ FIFA world cup ਖੇਲਣਾ। ਤਾਂ ਮੇਰਾ ਉਹ ਰਹੇਗਾ ਕਿ ਮੈਂ ਆਪਣੀ ਕੰਟਰੀ ਲਈ FIFA ਨੂੰ ਰਿਪਰੈਜ਼ੈਂਟ ਕਰਨਾ, FIFA 'ਚ ਆਪਣੀ ਕੰਟਰੀ ਨੂੰ ਰਿਪਰੈਜ਼ੈਂਟ ਕਰਨਾ ਹੈ, ਰਿਪਰੈਜ਼ੈਂਟ ਨਹੀਂ ਕਰਨਾ, ਕੱਪ ਲੈ ਕੇ ਆਉਣਾ ਆਪਣੀ ਕੰਟਰੀ ਲਈ। ਤਾਂ ਹੋਪ ਸੋ ਸੁਪਨਾ ਪੂਰਾ ਹੋਊਗਾ।
ਬਿਲਕੁਲ ਜੀ, ਪ੍ਰਮਾਤਮਾ ਉਹਨਾਂ ਦੇ ਹੀ ਸੁਪਨੇ ਪੂਰੇ ਕਰਦਾ ਜਿਹੜੇ ਆਪਣੇ ਸੁਪਨਿਆਂ ਲਈ ਫਾਈਟ ਕਰ ਸਕਦੇ, ਜਿਹੜੇ ਮਿਹਨਤ ਕਰ ਸਕਦੇ। ਹਮੇਸ਼ਾ ਸੁਪਨਾ ਦੇਖਣ ਵਾਲੇ ਦਾ ਸੁਪਨਾ ਪੂਰਾ ਨਹੀਂ ਹੁੰਦਾ, ਆਪਣੇ ਸੁਪਨੇ ਲਈ ਕੁਝ ਵੀ ਕਰਨ ਵਾਲੇ ਦਾ ਸੁਪਨਾ ਪੂਰਾ ਹੁੰਦਾ। ਸੋ ਸਾਡੀਆਂ ਸ਼ੁਭ ਇੱਛਾਵਾਂ ਨੇ, ਬਹੁਤ ਸਾਰੇ ਦਰਸ਼ਕ ਦੇਖਣਗੇ, ਉਹਨਾਂ ਦੀ ਸਾਰਿਆਂ ਦੀ ਸ਼ੁਭ ਇੱਛਾਵਾਂ ਤੁਹਾਡੇ ਨਾਲ ਹੈ। ਤੁਸੀਂ ਆਪਣੇ ਦੇਸ਼ ਲਈ ਆਪਣਾ ਸੁਪਨਾ ਜ਼ਰੂਰ ਪੂਰਾ ਕਰੋ। ਇੱਕ ਵਾਰ ਦਰਸ਼ਕਾਂ ਨੂੰ ਮੈਡਲ ਜ਼ਰੂਰ ਦਿਖਾ ਦਿਓ, ਕਿਉਂਕਿ ਇਹ ਮੈਡਲ ਇੰਨੇ ਸੌਖੇ ਨਹੀਂ ਮਿਲਦੇ। ਮੈਡਲ ਲੈਣ ਵਾਸਤੇ ਪੂਰੀ ਜੀ ਜਾਨ ਲੱਗਦਾ, ਬੜੀਆਂ ਸੱਟਾਂ ਖਾਣੀਆਂ ਪੈਂਦੀਆਂ, ਬੜੇ ਸੈਕਰੀਫਾਈਸ ਕਰਨੇ ਪੈਂਦੇ ਆ, ਬੜੇ ਤਿਆਗ ਕਰਨੇ ਪੈਂਦੇ ਆ। ਸਵੇਰੇ ਛੇਤੀ ਉੱਠਣਾ ਵੀ ਪੈਂਦਾ, ਦੁਪਹਿਰੇ ਵੀ ਭੱਜਣਾ ਪੈਂਦਾ, ਫਿਰ ਜੇ ਸਰੀਰ ਅਲਾਓ ਵੀ ਨਹੀਂ ਕਰਦਾ, ਦਿਮਾਗ ਕਈ ਵਾਰ ਅਲਾਓ ਨਹੀਂ ਕਰਦਾ, ਉਹ ਸਾਰੀਆਂ ਚੀਜ਼ਾਂ ਕਰਨੀਆਂ ਪੈਂਦੀਆਂ। ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੁਹਾਡੇ ਇਸ ਮੈਡਲ ਦੇ ਲਈ ਤੇ ਅੱਗੇ ਵਾਲੇ ਫਿਊਚਰ ਦੇ ਲਈ। ਸੋ ਤੁਸੀਂ ਦੇਖਿਆ ਕਿ ਇੱਕ ਪਲੇਅਰ ਨੂੰ ਕਿੰਨੀਆਂ ਮੁਸੀਬਤਾਂ ਝੱਲਣੀਆਂ ਪੈਂਦੀਆਂ ਇੱਕ ਮੈਡਲ ਗਲ 'ਚ ਪਾਉਣ ਵਾਸਤੇ। ਸੋ ਅਸੀਂ ਸਾਰੇ ਸਪੋਰਟ ਕਰਾਂਗੇ ਆਪਣੀ ਦੁਆਵਾਂ ਦੇ ਨਾਲ ਤੁਹਾਡੀ, ਤੇ ਤੁਹਾਡੇ ਸੁਪਨੇ ਜ਼ਰੂਰ ਪੂਰੇ ਹੋਣ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਅਨੁਰਾਗ ਸ਼ਰਮਾ, On Air ਲਈ।